ਨਰੇਗਾ ਰੋਜ਼ਗਾਰ ਪ੍ਰਾਪਤੀ ਮਜ਼ਦੂਰ ਯੂਨੀਅਨ ਦੀ ਅਗਵਾਈ ਹੇਠ ਨਰੇਗਾ ਮਜ਼ਦੂਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਦਫਤਰ ਫਜ਼ਲਕਦਾ ਅਕਰਾ ਕਰਨ ਤੋਂ ਬਾਅਦ ਅਨਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕਰ ਦਿੱਤੀ। ਦੱਸਦੇ ਹਾਂ ਇਸ ਤੋਂ ਇਲਾਵਾ ਉਹਨਾਂ ਜ਼ਿਲ੍ਹੇ ਪਰ ਦੇ ਨਰੇਗਾ ਮਜ਼ਦੂਰਾਂ ਵੱਲੋਂ 1 ਜੂਨ ਨੂੰ ਹੋਣ ਵਾਲੀਆਂ ਚੋਣਾਂ ਦਾ ਬਾਈਕਾਟ ਕਰਨ ਦਾ ਵੀ ਐਲਾਨ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਹਨਾਂ ਦਾ ਕਰਨਾ ਇਸੇ ਤਰ੍ਹਾਂ ਨਾਲ ਜਾਰੀ ਰਹੇਗਾ। ਇਸ ਮੌਕੇ ਸੁਖਬੀ ਸਿੰਘ ਗੁਰਦੇਵ ਸਿੰਘ ਨਰਿੰਦਰ ਢਾਬਾ ਤੇ ਹੋਰ ਆਗੂਆਂ ਨੇ ਕਿਹਾ ਹੈ ਕਿ ਪਹਿਲਾਂ ਪਾਰਟੀਵਾਦੀ ਕਾਰਨ ਨਰੇਗਾ ਮਜ਼ਦੂਰਾਂ ਨੂੰ ਕੰਮ ਨਹੀਂ ਦਿੱਤਾ ਗਿਆ ਇਸ ਤੋਂ ਬਾਅਦ ਜਦੋਂ ਨਰੇਗਾ ਮਜ਼ਦੂਰਾਂ ਨੂੰ ਕੰਮ ਮਿਲਿਆ ਤਾਂ ਉਹਨਾਂ ਦੀ ਬਕਾਇਆ ਮਜ਼ਦੂਰੀ ਜਿਹੜੀ ਹੈ ਉਹ ਨਹੀਂ ਦਿੱਤੀ ਜਾ ਰਹੀ ਤੇ ਇਸ ਮੌਕੇ ਤੇ ਦੇਖਦੇ ਹਾਂ ਹੋਰ ਕੀ ਕੀ ਇਹਨਾਂ ਨਰੇਗਾ ਰੋਜ਼ਗਾਰ ਮਜ਼ਦੂਰਾਂ ਨੇ ਆਪਣੀਆਂ ਮੰਗਾਂ ਜੜੀਆਂ ਨੇ ਉਹ ਰੱਖੀਆਂ ਨੇ ਆਓ ਦੇਖਦੇ ਹਾਂ ਕਰਦੇ ਹਾਂ ਇਸ ਖਬਰ ਦਾ ਰੁਖ ਅੱਜ ਅਸੀਂ ਜੋ ਮਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਡੀਸੀ ਮੈਡਮ ਦੇ ਖਿਲਾਫ ਫਾਜ਼ਿਲਕਾ ਡੀਸੀ ਦਫ਼ਤਰ ਸਾਹਮਣੇ ਧਰਨਾ ਲਾਇਆ ਸੀ ਉਹ ਬਕਾਇਦਾ ਅਸੀਂ ਲਗਾਤਾਰ ਉਹ ਜਿਹੜਾ ਹੈ ਉਹ ਹੜਤਾਲ ਸ਼ੁਰੂ ਕੀਤੀ ਏ ਲਗਾਤਾਰ ਉਹ ਦਫ਼ੂਆ ਬੰਦ ਕਰਕੇ ਰੱਖਾਂਗੇ ਕਿਉਂਕਿ ਸਾਡੇ ਮਨਰੇਗਾ ਮਜ਼ਦੂਰਾਂ ਨੂੰ ਜਿਹੜਾ ਉਹਨਾਂ ਦੇ ਕੀਤੇ ਕੰਮ ਦੀ ਜਿਹੜੀ ਉਹਨਾਂ ਨੂੰ ਪੇਮੈਂਟ ਨਹੀਂ ਕੀਤੀ ਜਾ ਰਹੀ ਕੁਝ ਪਿੰਡਾਂ ਵਿੱਚ ਤੇ ਕੁਝ ਪਿੰਡਾਂ ਦਾ ਜਿਹੜੀ ਡਿਮਾਂਡ ਨਹੀਂ ਕਿ ਕੱਢੀ ਜਾ ਰਹੀ ਕਿ ਸਾਡਾ ਪਿਛਲੇ 16 ਤਰੀਕ ਦਾ ਜਿਹੜੇ ਡਿਮਾਂਡਾਂ ਦਿੱਤੇਆਂ ਗਿਆ ਸੀ ਔਰ ਸਾਡੇ ਕੋਲ ਰਸੀਵਿੰਗ ਦੀਆਂ ਰਸੀਦਾਂ ਨੇ ਪਰ ਆਮ ਆਦਮੀ ਪਾਰਟੀ ਨੂੰ ਲਾਭ ਦੇਣ ਵਾਸਤੇ ਜਿਹੜੀ ਇਹ ਤੂ ਦੀ ਡਿਪਟੀ ਕਮਿਸ਼ਨਰ ਮੈਡਮ ਸਿਨੂ ਦੁੱਗਲ ਹੈ ਉਹ ਬਕਾਇਦਾ ਆਮ ਆਦਮੀ ਪਾਰਟੀ ਦਾ ਵੋਟਾਂ ਦਾ ਲਾਭ ਦੇਣ ਵਾਸਤੇ ਜਿਹੜਾ ਚੋਣ ਜਾਬਤੇ ਦੀ ਲੰਘਣਾ ਕਰ ਰਹੀ ਹੈ ਤੇ ਅਸੀਂ ਜਿਹੜਾ ਪੰਜਾਬ ਦਾ ਚੋਣ ਕਮਿਸ਼ਨਰ ਅਹੁਦੇ ਤੋਂ ਵੀ ਤੇ ਔਰ ਜਿਹੜਾ ਦੇਸ਼ ਦਾ ਚੋਣ ਕਮਿਸ਼ਨਰ ਉਹਨਾਂ ਦੇ ਤੋਂ ਵੀ ਮੰਗ ਕਰਦੇ ਹਾਂ ਕਿ ਇਹ ਤੁਰੰਤ ਕਾਨੂੰਨੀ ਕਾਰਵਾਈ ਕਰਕੇ ਇਹਨੂੰ ਇਹਦੇ ਅਹੁਦੇ ਤੋਂ ਹਟਾਇਆ ਜਾਵੇ ਮਨਰੇਗਾ ਮਜ਼ਦੂਰਾਂ ਦਾ ਜਿਹੜਾ ਬੰਦਾ ਆ ਕੇ ਉਹਨਾਂ ਨੂੰ ਦਿੱਤਾ ਜਾ ਸਕੇ ਮੰਗਾ ਕੀ ਹੈਗੀ ਮੰਗਾ ਇਹ ਹਣ ਪਹਿਲੇ ਸਾਡੀਆਂ ਬਕਾਇਦਾ ਮਿੰਟਾਂ ਹੋਈਆਂ ਡੀਸੀ ਮੈਡਮ ਨਾਲ ਜਿਹੜਾ ਕਾਨੂੰਨ ਪਾਸ ਕੀਤਾ ਵੈ ਨਰੇਗਾ ਦਾ ਉਹਦੇ 100 ਦਿਨ ਮਜ਼ਦੂਰਾਂ ਨੂੰ ਕੰਮ ਮਿਲਣਾ ਚਾਹੀਦਾ ਹੈ ਪਰ ਇਸ ਡੀਸੀ ਮੈਡਮ ਦੀ ਨਲਾਇਕੀ ਕਾਰਨ ਜਿਹੜਾ ਇਹਨਾਂ ਨੇ ਨਰੇਗਾ ਦਾ ਮਜ਼ਦੂਰਾਂ ਦਾ ਬਾਈਟ ਉਹ ਜਾਣਬੁੱਝ ਕੇ ਤਿਆਰ ਨਹੀਂ ਕੀਤਾ ਕਿ ਜਿਹੜੀਆਂ ਆਮ ਲੋਕਾਂ ਦੀਆਂ ਵੋਟਾਂ ਨੇ ਉਹਨੂੰ ਖੁਰਦ-ਬੁਰਦ ਕੀਤਾ ਜਾ ਸਕੇ ਪਰ ਨਾਲ ਦੀ ਨਾਲ ਜਿਹੜੇ ਚੋਣ ਜਾਬਤੇ ਦੀ ਲੰਘਣਾ ਕਰਦੇ ਹੋਏ ਬਕਾਇਦਾ ਜੇ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਬੰਦੇ ਅੱਜ ਹੀ ਕੰਮ ਦੀ ਡਿਮਾਂਡ ਦੇ ਦਿੰਦੇ ਤਾਂ ਅੱਜ ਹੀ ਉਹਨਾਂ ਦਾ ਕੰਮ ਕੱਢ ਦਿੱਤਾ ਜਾਂਦਾ ਹੈ ਪਰ ਜਿਹੜਾ ਸਾਡਾ ਪਿਛਲੇ ਡੇਢ ਦੋ ਮਹੀਨੇ ਹੋ ਗਏ ਲਗਾਤਾਰ ਅਸੀਂ ਆਪ ਦੀਆਂ ਡਿਮਾਂਡਾਂ ਦੇ ਰਹੇ ਆਂ ਤਾਂ ਸਾਡੇ ਕਈਆਂ ਪਿੰਡਾਂ 'ਚ ਦੋ ਦਿਨ ਕੰਮ ਕੱਢਾ ਜਾਂਦਾ ਹੈ ਕਈਆਂ ਵਿੱਚ 5 ਦਿਨ ਤੇ ਕਈਆਂ ਵਿੱਚ ਕੱਢਾ ਹੀ ਨਹੀਂ ਜਾਂਦਾ ਕਿਉਂਕਿ ਕਾਨੂੰਨ ਦੇ ਵਿੱਚ ਜਿਹੜਾ 14 ਦਿਨ ਉਹਨਾਂ ਨੇ ਕੰਮ ਦੇਣਾ ਜ਼ਰੂਰੀ ਹੈ ਪਰ ਇਹ ਜਿਹੜਾ ਤੋੜ ਮੋੜ ਰੋੜ ਕੇ ਕੰਮ ਦਿੱਤਾ ਜਾਂਦਾ ਔਰ ਅਧੂਰਾ ਕੰਮ ਦਿੱਤਾ ਜਾਂਦਾ ਹੈ ਅੱਜ ਕੋਈ ਮੀਟਿੰਗ ਹੋਈ ਜਿਹੜਾ ਪ੍ਰਦਰਸ਼ਨ ਕੀਤਾ ਉਸ ਪ੍ਰਾਂਤ ਨਹੀਂ ਮੀਟਿੰਗ ਕੋਈ ਨਹੀਂ ਹੋਈ ਕਿਉਂਕਿ ਉਹ ਬਕਾਇਦਾ ਡੀਸੀ ਮੈਡਮ ਜਿਹੜੀ ਹੈ ਉਹ ਕਹਿੰਦੀ ਵੀ ਮੈਂ ਉਹਨਾਂ ਦੇ ਕਾਨੂੰਨੀ ਕਾਰ ਵੀ ਕਰਾਂਗੀ ਜਿਹੜੇ ਅਸੀਂ ਬਕਾਇਦਾ ਪਿਛਲੀਆਂ ਮਾਨਕਾਂ ਦੇ ਫੋਟੋਆਂ ਸਾਡੇ ਕੋਲ ਨੇ ਜਿਹੜਾ ਜਿੱਥੇ ਪੰਜ ਬੰਦੇ ਖੜੇ ਹੋਏ ਆ ਤੋ ਤੇ 10 ਬੰਦਿਆਂ ਦੀ ਹਾਜ਼ਰੀ ਪਈ ਹੈ ਪਰ ਜਿਹੜੇ ਪੰਜ ਬੰਦੇ ਖੜੇ ਨੇ ਉਹ ਵੀ ਆਪ ਦੇ ਜੋਬ ਕਾਰਡ ਤੇ ਨਹੀਂ ਖੜੇ ਹੋਏ ਹੋਏ ਉਹ ਬਕਾਇਦਾ ਨਾਮ ਸਬੂਤ ਦਿੱਤੇ ਨੇ ਵੀ ਉਹ ਜਿਹੜੇ ਜਿੰਦੇ ਵਿੱਚ ਵੀ ਜਿਵੇਂ ਏਪੀਓ ਨੇ ਉਥੇ ਗੜਬੜ ਕੀਤੀ ਏ ਜਾਂ ਥੱਲੇ ਵਾਲੇ ਜਿਹੜਾ ਐਮਲੇ ਨੇ ਗੱਲ ਜੀਓ ਨੇ ਕੀਤੀ ਏ ਤੋਂ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਉਹ ਜਿੱਤੇ ਹੋਈ ਏ ਕਾਰਵਾਈ ਪਰ ਜਿਹੜੀ ਇਹ ਪੂਰਨ ਤੌਰ ਤੇ ਕਾਰਵਾਈ ਜਿਹੜੀ ਨਹੀਂ ਕੀਤੀ ਗਈ ਸਾਡਾ ਜਿਹੜਾ ਪ੍ਰਦਰਸ਼ਨ ਹੈ ਬਿਲਕੁਲ ਜਾਰੀ ਰਹੇਗਾ ਤੇ ਵੋਟਾਂ ਵਾਲੇ ਦਿਨ ਜਿਹੜਾ ਇੱਕ ਤਰੀਕ ਨੂੰ ਅਸੀਂ ਵੱਡੀ ਗਿਣਤੀ ਜਿੰਨਾ ਅੱਜ ਦਰਨਾ 6 ਤੋਂ ਡਬਲ ਤੋਂ ਤੋੜਾ ਜਿਹੜਾ ਹੈ ਸੰਘਰਸ਼ ਵੱਡਾ ਕਰਾਂਗੇ ਆ ਅਸੀਂ ਬਿਲਕੁਲ ਵੋਟਾਂ ਦਾ ਬਾਈਕਾਟ ਕਰਾਂਗੇ ਸਾਡੀ ਮਨਸ਼ਾ ਨਹੀਂ ਵੀ ਅਸੀਂ ਚੋਣਾਂ ਦੇ ਵਿੱਚ ਨਾ ਜਾਈਏ ਜਾਂ ਵੋਟ ਨਾ ਕਰੀਏ ਪਰ ਇਹ ਡੀਸੀ ਮੈਡਮ ਨੇ ਬਕਾਇਦਾ ਇਹਦੀ ਜੁਮੇਵਾਰ ਹੋਏ ਤੇ ਸਾਨੂੰ ਵੋਟਾਂ ਤੂੰ ਸਖਣਾ ਰੱਖਣਾ ਚਾਹੁੰਦੀ ਹੈ ਤੇ ਇਹਦੇ ਵਿੱਚ ਨਾਲੋਂ ਨਾਲ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਹੈ ਉਹਦੇ ਕੋਦੇ ਤੂੰ ਦੇ ਐਮਲ ਜੁਮੇਵਾਰ ਜਿਵੇਂ ਤੂੰ ਦਾ ਨਰਿੰਦਰਪਾਲ ਸੋਨਾ ਔਰ ਜਲਾਲਾਬਾਦ ਤੋਂ ਜਿਹੜਾ ਗੋਲਦੀ ਕਮੋਜ ਹੈ ਉਹ ਬਕਾਇਦਾ ਇਹਦੇ ਤੋਂ ਦਬਾਅ ਪਾ ਕੇ ਤੋ ਆਪ ਦਾ ਜਿਹੜਾ ਕੰਮ ਬਿਨਾ ਮਾਨਕਾ ਚਲ ਕਾਨੂੰਨ ਤੋਂ ਜਿਹੜਾ ਉਹ ਗਲਤ ਕੰਮ ਕਰਵਾ ਰਿਹਾ ਹੈ ਅੱਜ ਗਿਣਤੀ ਸਾਡੀ ਜਿਹੜੀ ਹੈਗੀ 1500 ਦੇ ਲਗਭਗ ਆ ਗਈ ਹੈ ਤੇ ਉਹ ਗਿਣਤੀ ਸਾਡੀ ਜਿਹੜੀ ਇਸ ਤੋਂ ਤਿੰਨ ਗੁਣਾ ਹੋਵੇਗੀ ਜਿਹੜੀ ਆ 5-6000 ਦੇ ਲਗਭਗ ਸਾਡੀ ਗਿਣਤੀ ਹੋਵੇਗੀ ਮੰਗਾ ਸਾਡੀ ਉਹ ਇਨੇ ਜਿਹੜਾ ਸਾਡੀ ਇੱਕ ਤਾਂ ਚਾਰ ਪਿੰਡ ਲਗਭਗ ਨੇ ਜਿੱਤੇ ਇਹ ਕਹਿੰਦੇ ਨੇ ਵੀ ਮਾਨਕਾ ਚਲ ਇਹ ਐਪੀਓ ਤੇ ਜਿਹੜਾ ਉਹਨਾਂ ਦਾ ਜੀਆਰਐਸ ਉਹਨ ਦੀ ਨਲਾਇਕੀ ਕਾਰਨ ਜਿਹੜਾ ਉਹਨੇ ਸਾਡੀਆਂ ਜਿਹੜੀਆਂ ਕੰਮ ਦੇ ਜਿਹੜੀ ਡਿਮਾਂਡ ਆ ਗਿਆ ਸੀ ਤੋਂ ਤੇ ਮਸਟੋਲ ਨੂੰ ਜ਼ੀਰੋ ਕਰਿਆ ਹੈ ਜਿਵੇਂ ਨੌਲਾ ਪਿੰਡ ਚੰਗੜ ਪੈਣੀ ਹੈ ਜਲਾਲਾਬਾਦ ਦੇ ਵਿੱਚ ਬੜੋਲੀ ਵਾਲਾ ਪਿੰਡ ਤੇ ਇੱਕ ਇਹ ਤੂ ਦੇ ਨਾਲ ਉਹ ਜ਼ੀਰੋ ਹਾਜ਼ਰੀ ਕਰੀ ਹੈ ਪਰ ਬਕਾਇਦਾ ਵੀਡੀਓ ਸਾਡੀ ਪਹਿਲੇ ਮੀਟਿੰਗਾਂ ਹੋਈਆਂ ਸੀ ਡੀਡੀ ਪੋ ਤੇ ਸਾਹਮਣੇ ਉਹਨਾਂ ਕਿਹਾ ਹੈ ਵੀ 1 ਘੰਟੇ ਦੇ ਵਿੱਚ ਵਿੱਚ ਪੇਮੈਂਟ ਪਾ ਸਕਦੀ ਏ ਪਰ ਜਦੋਂ ਇਹਨਾਂ ਦੇ ਨਾਲ ਹੁਦਾਇਕ ਜਿਹੜਾ ਗੋਲਦੀ ਕਮੋਜ ਔਰ ਨਰਿੰਦਰਪਾਲ ਸੋਨਾ ਮੀਟਿੰਗ ਕਰਦਾ ਹੈ ਉਹ ਕਹਿੰਦਾ ਜਿਨ੍ਹਾਂ ਦੇ ਖਾਤਿਆਂ ਵਿੱਚ ਪੇਮੈਂਟ ਪੈ ਗਈ ਤੇ ਸ਼ਾਇਦ ਵੋਟਾਂ ਜਿਹੜੀਆਂ ਸਾਡੀ ਆਮ ਆਦਮੀ ਪਾਰਟੀ ਨੂੰ ਨਾ ਪੈਣ ਗਿਆ ਉਹ ਇਹ ਕਰ ਨਹੀਂ ਹੈ ਵੀ ਵੋਟਾਂ ਦਾ ਲਾਭ ਲੈਣਾ ਚਾਹੁੰਦੇ ਨੇ ਅਸੀਂ ਚਾਹੁੰਦੇ ਆ ਕਿ ਜਿਨ੍ਹਾਂ ਨੇ ਵੱਡੇ ਪੱਧਰ ਤੇ ਗੜਬੜ ਕੀਤੀ ਹੈ ਨਰੇਗਾ ਦੇ ਕੰਮ ਦੇ ਵਿੱਚ ਕਿਉਂਕਿ ਸ਼ਰੇ ਆਮ ਜਿਹੜੀ ਐ ਇਹਦੇ ਵਿੱਚ ਤੰਦਲੀ ਕੀਤੀ ਗਈ ਹੈ ਕਿਉਂਕਿ ਡੀਸੀ ਮੈਡਮ ਨੂੰ ਵਾਰ-ਵਾਰ ਅਸੀਂ ਇਸ ਗੱਲ ਬਾਰੇ ਦੱਸਿਆ ਕਿ ਇਹ ਬੰਦਾ ਇੱਕ ਖੜਾ ਹੈ ਤੇ ਹਾਜ਼ਰੀਆਂ 10 ਲੱਗੀਆਂ ਐ ਇੱਥੇ ਬੀਡੀਪੀਓ ਦੇ ਸਾਈਨ ਜਾਲੀ ਕਰਕੇ ਇੱਥੇ ਦੇ ਮਸਤੌਲ ਜਾਰੀ ਕਰ ਰਿਹਾ ਜਿਵੇਂ ਅਜੇ ਸਿੰਘ ਇੱਕ ਜਿਹੜਾ ਉਹ ਜੀਆਰਐਸ ਐ ਤੇ ਮਨਿੰਦਰ ਸਿੰਘ ਏਪੀਓ ਐ ਅਸੀਂ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਐਫਆਈਆਰ ਦਰਜ ਹੋਣੀ ਚਾਹੀਦੀ ਐ ਤੇ ਉਹਦੀ ਕਾਰਵਾਈ ਜਿਹੜੀ ਐ ਡੀਸੀ ਸਾਹਿਬ ਨੂੰ ਕਰਨੀ ਚਾਹੀਦੀ ਸੀ ਪਰ ਉਹ ਅਜੇ ਤੱਕ ਨਹੀਂ ਕੀਤੀ ਅੱਜ ਅਸੀਂ ਫੈਸਲਾ ਇਹ ਕੀਤਾ ਹੈ ਕਿ ਜਦੋਂ ਤੱਕ ਨਰੇਗਾ ਕਾਮਿਆਂ ਨੂੰ ਉਹਨਾਂ ਦੀ ਮਜ਼ਦੂਰੀ ਦਾ ਜਿਹੜਾ ਮਜ਼ਦੂਰੀ ਕੀਤੀ ਆ ਉਹਦੇ ਪੈਸੇ ਨਹੀਂ ਮਿਲ ਜਾਂਦੇ ਨਵੇਂ ਮਸਟਰੋਲ ਨਹੀਂ ਜਾਰੀ ਕੀਤੇ ਜਾਂਦੇ ਉਦੋਂ ਤੱਕ ਲਗਾਤਾਰ ਜਿਹੜਾ ਭੁਖੜਤਲ 24 ਘੰਟੇ ਦੇ ਅਸੀਂ ਕਰਾਂਗੇ 11 ਬੰਦੇ ਹੁਣ ਬਿਠਾਵਾਂਗੇ ਅਗਲੇ ਦਿਨ ਬਦਲੀ ਕਰਕੇ 11 ਬੰਦੇ ਲਗਾਤਾਰ ਤਾਵੇ 'ਚ ਰੱਖਾਂਗੇ ਤੇ ਇੱਕ ਤਰੀਕ ਨੂੰ ਜਿਸ ਦਿਨ ਵੋਟਾਂ ਪੈਣੀਆਂ ਆ ਉਹ ਦਿਨ ਅਸੀਂ ਫੇਰ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਅੱਜ ਨਹੀਂ ਪਹੁੰਚ ਸਕੇ ਕਿਸੇ ਕਾਰਨ ਕਿਉਂਕਿ ਇੱਕ ਛੋਟਾ ਮੈਸੇਜ ਸੀ ਰਾਤ 9 ਵਜੇ ਅਸੀਂ ਤਿਆਰੀ ਕਰਾਈ ਹੈ ਤੇ ਹੁਣ ਸਾਡੇ ਕੋਲੇ ਟਾਈਮ ਬਹੁਤ ਹੈ ਔਰ ਇੱਕ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਬਿਨਾ ਵੋਟ ਪਾਏ ਇੱਥੇ ਆਣਗੇ ਔਰ ਇਹਦਾ ਜਵਾਬ ਜਿਹੜਾ ਸਾਡੀ ਜਿਹੜੀ ਇੱਥੇ ਡੀਸੀ ਮੈਡਮ ਹੈ ਉਹਨੂੰ ਜ਼ਰੂਰ ਦੇਣਾ ਪਊਗਾ ਬਾਈਕਟ ਅਸੀਂ ਨਹੀਂ ਕਰਨਾ ਚਾਹੁੰਦੇ ਵੋਟ ਅਸੀਂ ਪਾਉਣਾ ਚਾਹੁੰਦੇ ਆ ਪਰ ਜਦੋਂ ਤੱਕ ਸਾਡੀ ਇਹ ਮੰਗ ਨਹੀਂ ਮੰਨੀ ਜਾਂਦੀ ਵੋਟਾਂ ਆਣ ਜਾਂ ਕੁਝ ਵੀ ਆਵੇ ਅਸੀਂ ਵੋਟ ਜੇ ਕਾਸਟ ਕਰਾਂਗੇ ਤੇ ਆਣਾ ਤਾਂ ਸਾਨੂੰ ਸਵੇਰੇ ਪੈਗਾ ਨਾ ਅਸੀਂ 8 ਵਜੇ ਤੋਂ ਪਹਿਲਾਂ ਇੱਥੇ ਪਹੁੰਚ ਜਾਵਾਂਗੇ ਡੀਸੀ ਦਫ਼ਤਰ ਅੱਗੇ ਔਰ ਉਸ ਤੋਂ ਬਾਅਦ ਮੌਕਾ ਮਿਲੇਗਾ ਮੰਨ ਜਾਣਗੇ ਤਾਂ ਅਸੀਂ ਵੋਟ ਪਾ ਦੇਵਾਂਗੇ ਨਹੀਂ ਮਿਲੇਗਾ ਤਾਂ ਸਮਝ ਲਓ ਇਹਨੂੰ ਬਾਈਕਟ ਕਹਿ ਸਕਦੇ ਹੋ ਤੁਸੀਂ ਪਰ ਸਾਡਾ ਬਾਈਕਟ ਨਹੀਂ ਹੈ ਪੂਰੇ ਜ਼ਿਲ੍ਹੇ ਦੇ ਇਹ ਅਸੀਂ ਕਹਿ ਸਕਦੇ ਹਾਂ ਮਸਲਾ ਹੈ ਕਿਉਂਕਿ ਬਹੁਤ ਪਿੰਡਾਂ ਵਿੱਚ ਇਹਨਾਂ ਨੇ ਕੰਮ ਬੇਈਮਾਨਾ ਨੇ ਚਲਾਇਆ ਹੀ ਨਹੀਂ ਡੀਸੀ ਮੈਡਮ ਵਾਰ-ਵਾਰ ਕਹਿੰਦੀ ਕਿ ਚੋਣ ਜਾਬਤਾ ਲੱਗਿਆ ਹੋਇਆ ਹੈ ਨਰੇਗਾ ਕਾਨੂੰਨ ਦੇ ਪਰ ਚੋਣ ਜਾਬਤਾ ਨਹੀਂ ਲੱਗਦਾ ਇਹ ਕਾਨੂੰਨ ਹੈ ਇਹ ਸਰਕਾਰੀ ਨੌਕਰੀ ਹੈ ਇਹਨੂੰ ਜਾਣਬੁੱਝ ਕੇ ਸੱਤਾਧਾਰੀ ਪਾਰਟੀ ਨੂੰ ਫਾਇਦਾ ਦੇਣ ਵਾਸਤੇ ਇਹ ਜਿਹੜਾ ਗੋਲ ਮੋਲ ਗੱਲਾਂ ਕਰਦੇ ਐ ਇਹ ਬਰਦਾਸ਼ਤ ਤੋਂ ਬਾਹਰ ਐ ਇਹ ਅੱਜ ਦੀ ਮੀਟਿੰਗ ਹੋਈ ਕਿਸ ਨਾਲ ਅਧਿਕਾਰੀ ਕੋਈ ਮੀਟਿੰਗ ਨਹੀਂ ਹੋਈ ਸਾਡੀ ਨਾ ਕੋਈ ਸਾਨੂੰ ਸੱਦਾ ਆਇਆ ਔਰ ਨਾ ਹੀ ਅਸੀਂ ਮੀਟਿੰਗ ਵੀ ਕੀਤੀ ਐ ਜਦੋਂ ਕੋਈ ਸੱਦਾ ਆਏਗਾ ਅਸੀਂ ਪਹਿਲੇ ਵੀ ਨਹੀਂ ਭੱਜੇ 50 ਮੀਟਿੰਗਾਂ ਇਹਨਾਂ ਨਾਲ ਹੋ ਗਈਆਂ ਪਰ ਕਿਸੇ ਮੀਟਿੰਗੇ ਵਿੱਚ ਇਹ ਆਪਣੀ ਗੱਲ ਕਹਿ ਕੇ ਭੱਜ ਜਾਂਦੇ ਰਹੇ ਐ ਪਰ ਜੇ ਜਦੋਂ ਕੋਈ ਬੁਲਾਏਗਾ ਫਿਰ ਨਾ ਫਿਰ ਦੇਖਾਂਗੇ ਮੰਗਾ ਸਾਡੀ ਉਹੀ ਐ ਜਿਹੜਾ ਕੰਮ ਸਾਡੇ ਮਜ਼ਦੂਰਾਂ ਨੇ ਕੀਤਾ ਉਹਨਾਂ ਦੀ ਪੇਮੈਂਟ ਲੈਣਾ ਔਰ ਜਿਹੜਾ ਅਗਲਾ ਮਸਤੌਲ ਹੈ ਜਿਹੜੀ ਅਗਲੀ ਡਿਮਾਂਡ ਹੈ ਸਾਡੀ ਉਹਦਾ ਜਿਹੜਾ ਕੰਮ ਕੱਢਣ ਨੂੰ ਮਸਤੌਲ ਜਾਰੀ ਕਰਨ ਸਾਡੀਆਂ ਦੋ ਹੀ ਮੰਗਾਂ ਨੇ ਮੇਡ ਲਗਾਤਾਰ ਤਰਨਾ ਜਾਰੀ ਰਹੇਗਾ ਜੀ ਅਸੀਂ ਪੁਖੜ ਦਲ 24 ਘੰਟੇ ਦੀ ਰੱਖੀ ਹੈ ਔਰ 24 ਘੰਟੇ ਅਸੀਂ ਜਿਹੜਾ ਲਗਾਤਾਰ ਇਹਨੂੰ ਚਲਾਵਾਂਗੇ